ਕਾਂਡ ਚੌਦ੍ਹਵਾਂ, ਲੇਡੀ ਜੋਸ਼ੀਆਨਾ। ਸੰਨ ਸਤਾਰਾਂ ਸੌ ਪਝੱਤਰ ਵਿੱਚ ਲੇਡੀ ਜੋਸ਼ੀਆਨਾ ਤੇਈ ਵਰ੍ਹਿਆਂ ਦੀ ਹੋ ਗਈ ਤੇ ਲਾਰਡ ਡੇਵਿਡ ਚਾਲੀ ਵਰ੍ਹਿਆਂ ਦਾ। ਪਰ ਉਹਨਾਂ ਦਾ ਵਿਆਹ ਨਹੀਂ ਸੀ ਹੋਇਆ। ਕੀ ਉਹ ਇੱਕ ਦੂਜੇ ਨੂੰ ਘ੍ਰਿਣਾ ਕਰਦੇ ਸਨ? ਬਿਲਕੁਲ ਨਹੀਂ। ਪਰ ਜਿਹੜਾ ਆਦਮੀ ਤੁਹਾਡੀ ਮੁੱਠ ਵਿੱਚ ਹੈ, ਜਿਹੜਾ ਤੁਹਾਥੋਂ ਨੱਠ ਕੇ ਕਿਤੇ ਨਹੀਂ ਜਾ ਸਕਦਾ, ਤੁਹਾਡਾ ਦਿਲ ਉਸ ਪ੍ਰਾਪਤੀ ਲਈ ਤੁਹਾਨੂੰ ਪ੍ਰੇਰਨਾ ਨਹੀਂ ਕਰਦਾ। ਜੋਸ਼ੀਆਨਾ ਸੁਤੰਤਰ ਰਹਿਣਾ ਚਾਹੁੰਦੀ ਸੀ, ਜਿੰਨੇ ਵੱਧ ਤੋਂ ਵੱਧ ਸਮੇਂ ਲਈ ਹੋ ਸਕੇ। ਕਿਸੇ ਬੰਧਨ ਵਿੱਚ ਨਾ ਪੈਣਾ ਹੀ ਉਸ ਦੇ ਖ਼ਿਆਲ ਵਿੱਚ ਜੁਆਨੀ ਨੂੰ ਕਾਇਮ ਰੱਖਣ ਦੀ ਕੁੰਜੀ ਸੀ। ਉਹ ਉਸ ਵਿਭਚਾਰੀ ਜ਼ਮਾਨੇ ਵਿੱਚ ਅੱਧਖੜ ਉਮਰ ਦੇ ਜੁਆਨਾਂ ਦੀ ਭਰਮਾਰ ਸੀ, ਜਿਹੜੇ ਬੁਢੇਪੇ ਤੀਕ ਛੈਲ ਗੱਭਰੂ ਬਣੇ ਰਹਿੰਦੇ ਸਨ। ਇਸ ਕੰਮ ਲਈ ਲੰਮੇ, ਕਾਲੇ ਤੇ ਮੁਲਾਇਮ ਵਾਲਾਂ ਵਾਲੀਆਂ ਟੋਪੀਆਂ ਉਹਨਾਂ ਦੀ ਸਹਾਇਤਾ ਕਰਦੀਆਂ ਸਨ। ਇਸ ਤੋਂ ਬਾਅਦ ਪਾਊਡਰ ਦੀ ਮਦਦ ਲਈ ਜਾਣ ਲੱਗੀ। ਤੀਵੀਆਂ ਵੀ ਬੁਢੇਪੇ ਵਿੱਚ ਚਮਕਦੀਆਂ ਫਿਰਦੀਆਂ ਸਨ। ਉਸ ਜ਼ਮਾਨੇ ਦਾ ਰਿਵਾਜ ਹੀ ਐਸਾ ਸੀ। ਜੋਸ਼ੀਆਨਾ ਤੇ ਡੇਵਿਡ ਇੱਕ ਖਾਸ ਤਰ੍ਹਾਂ ਦਾ ਹਾਸ ਬਿਲਾਸ ਕਰਿਆ ਕਰਦੇ ਸਨ। ਉਹ ਇੱਕ ਦੂਜੇ ਨੂੰ ਪਿਆਰ ਨਹੀਂ ਸਨ ਕਰਦੇ, ਬਲਕਿ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਸਨ। ਉਹ ਇੱਕ ਦੂਜੇ ਦੇ ਪਾਸ ਰਹਿਣ ਵਿੱਚ ਹੀ ਸੰਤੁਸ਼ਟ ਸਨ। ਇਸ ਤੋਂ ਛੁੱਟ ਜੋਸ਼ੀਆਨਾ ਲਾਰਡ ਦੀ ਮੰਗ ਹੁੰਦੀ ਹੋਈ ਵੀ ਆਪਣੇ ਆਪ ਨੂੰ ਰਾਜਕੁਮਾਰੀ ਸਮਝਦੀ ਸੀ। ਇਸ ਲਈ ਹਰ ਮਾਮਲੇ ਡੇਵਿਡ ਉਸੇ ਰੋਹਬ ਤੇ ਅਧਿਕਾਰ ਜਮਾਈ ਰੱਖਣਾ ਚਾਹੁੰਦੀ ਸੀ। ਲਾਰਡ ਡੇਵਿਡ ਸੁੰਦਰ ਸੀ, ਫੈਸ਼ਨੇਬਲ ਸੀ, ਇਹ ਗੱਲ ਚੰਗੀ ਸੀ, ਪਰ ਸੁੰਦਰ ਹੋਣ ਵਿੱਚ ਇੱਕ ਖਤਰਾ ਵੀ ਹੈ ਕਿ ਘੁਮੰਡ ਤੇ ਲਾਪਰਵਾਹੀ ਆ ਜਾਂਦੀ ਹੈ। ਜੋਸ਼ੀਆਨਾ ਸੁੰਦਰੀ ਸੀ, ਉਸ ਦੇ ਅੰਗ-ਅੰਗ ਵਿੱਚ ਚਮਕ ਸੀ, ਉਸ ਦੇ ਵਾਲ ਦਿਲ ਲੁਭਾਉਣੇ ਸਨ, ਉਹ ਰਿਸ਼ਟ-ਪੁਸ਼ਟ ਤੇ ਗੁਲਾਬੀ ਰੰਗ ਦੀ ਸੀ। ਉਸ ਦੇ ਹਮਜੋਲੀ ਉਸ ਦੇ ਪ੍ਰੇਮੀ ਨਹੀਂ ਸਨ, ਬਲਕਿ ਗੁਲਾਮ ਸਨ। ਉਸ ਨੇ ਆਪਣੇ ਦੁਆਲੇ ਹਕੂਮਤੀ ਰੋਹਬ ਦੀ ਕੰਧ ਉਸਾਰ ਦਿੱਤੀ ਹੋਈ ਸੀ। ਉਹ ਆਪਣੇ ਆਪ ਨੂੰ ਉੱਚੀਆਂ ਸ਼ਾਨਾਂ ਵਾਲੀ ਸਮਝਦੀ ਸੀ। ਉਸ ਦੀ ਸੁੰਦਰਤਾ ਤੜਪਾਉਣ ਵਾਲੀ ਸੀ। ਉਹ ਮੁਗਧ ਨਹੀਂ ਸੀ ਕਰਦੀ, ਹਲਾਕ ਕਰਦੀ ਸੀ। ਹਿਰਦਿਆਂ ਨੂੰ ਪੈਰਾਂ ਹੇਠ ਮਿੱਧਣ ਵਿੱਚ ਉਸ ਨੂੰ ਸੁਆਦ ਆਉਂਦਾ ਸੀ। ਜੇ ਕੋਈ ਇਹ ਸਾਬਤ ਕਰ ਦੇਵੇ ਕਿ ਉਸ ਦੇ ਸਰੀਰ ਵਿੱਚ ਆਤਮਾ ਹੈ, ਤਾਂ ਉਸ ਨੂੰ ਓਨਾ ਹੀ ਅਚਰਜ ਹੁੰਦਾ ਜਿੰਨਾ ਇਹ ਸਾਬਤ ਕਰਨ ਤੇ ਕਿ ਉਸ ਦੇ ਮੋਢਿਆਂ ਤੇ ਖੰਭ ਹਨ। ਮੁੱਕਦੀ ਗੱਲ ਕਿ ਜੋਸ਼ੀਆਨਾ ਦੀ ਸਾਰੀ ਕੋਸ਼ਿਸ਼ ਸੀ ਕੁਮਾਰੀ ਬਣੀ ਰਹਿਣ ਵਿੱਚ ਤੇ ਇਹਦੋਂ ਵੀ ਵੱਧ ਕੇ ਛੈਲ ਨੱਢੀ ਬਣੀ ਰਹਿਣ ਵਿੱਚ। ਅੰਗਰੇਜ਼ਾਂ ਦਾ ਪੁਰਾਣਾ ਖਿਆਲ ਹੈ ਕਿ ਕੁਆਰੀ ਰਹਿਣਾ ਰਾਜ ਕਰਨ ਦੇ ਬਰਾਬਰ ਹੈ।
ਤੇ ਵਹੁਟੀ ਬਣਨਾ ਪਰਜਾ ਬਣ ਜਾਣ ਦੇ ਤੁਲ। ਜੋਸ਼ੀਆਨਾ ਜਿੱਥੋਂ ਤੀਕ ਹੋ ਸਕੇ ਪ੍ਰਜਾ ਬਣਨ ਦੀ ਕੜੀ ਦੂਰ ਹੀ ਰੱਖਣਾ ਚਾਹੁੰਦੀ ਸੀ। ਇਹ ਜਾਣਦੀ ਹੋਈ ਵੀ ਕਿ ਵਿਆਹ ਕਰਨਾ ਠੀਕ ਨਹੀਂ, ਇਸ ਨਾਲ ਜਵਾਨੀ ਫਿੱਕੀ ਪੈ ਜਾਂਦੀ ਹੈ ਤੇ ਬੁਢੇਪਾ ਛੇਤੀ ਆ ਜਾਂਦਾ ਹੈ, ਉਹ ਮਜਬੂਰ ਸੀ, ਕਿਉਂਕਿ ਬਾਦਸ਼ਾਹ ਦੀ ਮਰਜ਼ੀ ਇਹੋ ਸੀ ਕਿ ਉਹ ਛੇਤੀ-ਛੇਤੀ ਲਾਰਡ ਡੇਵਿਡ ਨਾਲ ਵਿਆਹ ਕਰ ਲਵੇ। ਲਾਰਡ ਡੇਵਿਡ ਦੀ ਉਮਰ ਢਲ ਚੱਲੀ ਸੀ, ਪਰ ਉਸ ਨੂੰ ਇਸ ਗੱਲ ਦਾ ਧਿਆਨ ਨਹੀਂ ਸੀ। ਅਸਲ ਵਿੱਚ ਉਹ ਤੀਹਾਂ ਵਰ੍ਹਿਆਂ ਤੋਂ ਵੱਧ ਦਾ ਨਹੀਂ ਸੀ ਜਾਪਦਾ। ਉਸ ਨੂੰ ਬੇਓੜਕ ਤੀਵੀਆਂ ਪ੍ਰਾਪਤ ਸਨ, ਕਈ ਸਿੱਧਕਣਾਂ ਤੇ ਕਈ ਪ੍ਰੇਮਣਾਂ। ਇਹੋ ਕਾਰਨ ਹੈ ਕਿ ਜੋਸ਼ੀਆਨਾ ਨਾਲ ਵਿਆਹ ਕਰਾਉਣ ਦਾ ਖ਼ਿਆਲ ਉਸ ਨੂੰ ਘੱਟ ਵੱਧ ਹੀ ਆਉਂਦਾ ਸੀ।